ਕਿ ਮਾਂ ਜੀ ਸਰਸਾ ਦੇ ਕਿਨਾਰੇ ਕਿਨਾਰੇ ਟੁਰਦੇ ਟੁਰਦੇ ਸਿੰਘਾਂ ਤੋਂ ਵਿਛੜੇ, ਪਰਿਵਾਰ ਤੋਂ ਵਿਛੜੇ, ਰਾਤ ਦੇ ਘੁੱਪ ਹਨੇਰੇ ਵਿੱਚ ਪਹਾੜੀ ਮੁਗਲ ਫੌਜਾਂ, ਦੂਜੇ ਪਾਸੇ ਔਰੰਗਜ਼ੇਬ ਦੀਆਂ ਫੌਜਾਂ, ਸਰਹੰਦ ਦੇ ਨਵਾਬ ਦੀਆਂ ਫੌਜਾਂ, ਪੂਰੇ ਉਸ ਇਲਾਕੇ ਨੂੰ ਉਹਨਾਂ ਨੇ ਗਾਹਿਆ ਹੋਇਆ। ਤੇ ਮਾਂ ਜੀ ਵੇਖਦੇ ਨੇ ਕਿ ਇੱਕ ਝੌਂਪੜੀ ਦੇ ਵਿੱਚ ਕੋਈ ਦੀਵਾ ਜਲ ਰਿਹਾ, ਕੋਈ ਦੀਵੇ ਦੀ ਲੋ ਆ ਰਹੀ ਹੈ। ਤੇ ਉਸ ਦੀਵੇ ਦੀ ਲੋ ਨੂੰ ਵੇਖ ਕਰਕੇ ਮਾਂ ਜੀ ਛੋਟੇ ਲਾਲਾ ਨੂੰ ਲੈ ਕਰਕੇ ਉਸ ਝੌਂਪੜੀ ਦੇ ਕੋਲ ਪਹੁੰਚੇ। ਆਵਾਜ਼ ਦਿੱਤੀ, ਕੋਈ ਹੈ ਇੱਥੇ? ਕੋਈ ਹੈ? ਤੇ ਅੰਦਰੋਂ ਕਰੀਮ ਬਖਸ਼ ਨਿਕਲਿਆ, ਜਿਸ ਨੂੰ ਇਤਿਹਾਸ ਨੇ ਕੁੰਮਾ ਮਾਸ਼ਕੀ ਲਿਖਿਆ। ਉਸ ਦਾ ਅਸਲੀ ਨਾਮ ਜਿਹੜਾ ਕਰੀਮ ਬਖਸ਼ ਹੈ। ਕਰੀਮ ਬਖਸ਼ ਮੈਲੇ ਫੱਟੇ ਹੋਏ ਕੱਪੜੇ ਪਾਏ ਹੋਏ ਤੇ ਉਹ ਬਾਹਰ ਨਿਕਲ ਕੇ ਵੇਖਦਾ ਕਿ ਕੋਈ ਬਜ਼ੁਰਗ ਮਾਤਾ ਹੈ, ਉਹਦੇ ਨਾਲ ਦੋ ਛੋਟੇ ਬੱਚੇ ਨੇ। ਉਹ ਵੇਖ ਕਰਕੇ ਤੇ ਉਹਨਾਂ ਨੂੰ ਅੰਦਰ ਲਿਆਉਂਦਾ ਹੈ। ਜਦੋਂ ਦੀਵੇ ਦੀ ਲੋ ਨਾਲ ਵੇਖਦਾ ਹੈ ਤੇ ਮਨ ਗਦਗਦ ਹੋ ਜਾਂਦਾ ਹੈ, ਕਿਉਂਕਿ ਕਰੀਮ ਬਖਸ਼ ਭਾਵੇਂ ਗਰੀਬ ਹੈ, ਝੌਂਪੜੀ 'ਚ ਰਹਿੰਦਾ ਹੈ, ਉੱਥੇ ਦਰਿਆ ਦੇ ਕਿਨਾਰੇ ਤੇ ਲੈ ਰਹਿ ਕੇ ਲੋਕਾਂ ਨੂੰ ਦਰਿਆ ਤੋਂ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਲੈ ਜਾਂਦਾ ਹੈ, ਮਲਾਹ ਦਾ ਕੰਮ ਵੀ ਕਰਦਾ ਹੈ, ਪਰ ਉਹਦੇ ਮਨ ਦੇ ਅੰਦਰ ਖੁਦਾ ਅੱਲਾਹ ਤਾਲਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਹੈ ਤੇ ਉਹਦੀਆਂ ਅਰਦਾਸਾਂ ਨੇ ਕਿ ਹੇ ਰੱਬ, ਹੇ ਅੱਲਾਹ ਤਾਲਾ, ਹੇ ਖੁਦਾ, ਤੂੰ ਮੈਨੂੰ ਕਦ ਦੀਦਾਰ ਬਖਸ਼ੇਗਾ, ਕਦ ਦੀਦਾਰ ਹੋਣਗੇ ਤੇਰੇ? ਅੱਜ ਮਾਨੋ ਖੁਦਾ ਅੱਲਾਹ ਤਾਲਾ ਮਾਂ ਗੁਜਰ ਕੌਰ ਜੀ ਦੇ ਰੂਪ ਵਿੱਚ, ਛੋਟੇ ਲਾਲਾਂ ਦੇ ਰੂਪ ਦੇ ਵਿੱਚ ਖੁਦਾ ਅੱਜ ਖੁਦ ਦਰਸ਼ਨ ਦੇਣ ਆਇਆ ਹੈ। ਕੁੰਮੇ ਮਾਸ਼ਕੀ ਦੀ ਮਨ ਦੀ ਜਿਹੜੀ ਇੱਛਾ ਸੀ ਨਾ ਕਿ ਕਬ ਗਲ ਲਾਵੇਂਗੇ ਪ੍ਰਭ ਮੋਹਿ, ਕਬ ਗਲ ਲਾਵੇਂਗੇ, ਪ੍ਰਭ ਕਬ ਗਲ ਲਾਵੇਂਗੇ, ਪ੍ਰਭ ਮੋਹਿ ਕਬ ਗਲ ਲਾਵੇਂਗੇ, ਹਉ ਤੁਮਰੀ ਕਰੋ ਨਿਤ ਆਸ। ਪ੍ਰਭ ਮੋਹਿ ਕਬ ਗਲ ਲਾਵੇਂਗੇ। ਅੱਜ ਉਹ ਆਸ ਸੰਪੂਰਨ ਹੋਈ, ਸੰਪੂਰਨ ਹੋਈ। ਹੁਣ ਖਿਆਲ ਕਰਿਓ, ਕੁੰਮਾ ਮਾਸ਼ਕੀ ਕੋਈ ਵੱਡਾ ਜਰਨੈਲ ਨਹੀਂ ਹੈ, ਕੋਈ ਵੱਡਾ ਧਨਾਢ ਨਹੀਂ ਹੈ, ਕੋਈ ਬਹੁਤ ਵੱਡਾ ਬਿਜ਼ਨਸਮੈਨ ਨਹੀਂ ਹੈ। ਛੋਟਾ ਜਿਹਾ ਗਰੀਬੜਾ ਜਿਹਾ ਆਪਣੀ ਕਿਰਤ ਕਰਦਾ ਦਸਾਂ ਨੌਹਾਂ ਦੀ, ਤੇ ਉਹ ਇਸ ਦਰਿਆ ਦੇ ਕਿਨਾਰੇ ਰਹਿ ਕੇ ਝੌਂਪੜੀ ਬਣਾ ਕੇ ਰਹਿ ਰਿਹਾ ਹੈ। ਉਹਦਾ ਆਪਣਾ ਪੱਕਾ ਟਿਕਾਣਾ ਵੀ ਨਹੀਂ ਹੈ, ਪੱਕਾ ਘਰ ਵੀ ਨਹੀਂ ਹੈ, ਪਰ ਉਸ ਮਨ ਦੇ ਅੰਦਰ ਮਾਲਕ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਣ ਦੀ ਤਾਂਘ ਹੈ। ਉਸ ਮਨ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਦੀਦਾਰੇ ਕਰਨ ਦਾ ਚਾਅ ਹੈ। ਤੇ ਮਾਨੋ ਅੱਜ ਰੱਬ ਨੇ ਉਹਦੀ ਇਹ ਅਰਦਾਸ, ਇਹ ਬੇਨਤੀ ਸੁਣ ਕਰਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪ ਇਸ ਝੌਂਪੜੀ ਵਾਲੇ ਪਾਸੇ ਟੋਰਿਆ। ਖਿਆਲ ਕਰਿਓ, ਇਹ ਪ੍ਰੀਖਿਆ ਵੀ ਹੈ, ਇੱਕ ਐਗਜ਼ਾਮ ਵੀ ਹੈ ਕਿ ਜੇ ਭਗਤ ਹੈ, ਜੇ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਗਤ ਹੈ, ਜੇ ਹਿਰਦੇ ਵਿੱਚ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦਾ ਪ੍ਰੇਮ ਹੈ, ਜੇ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਦਿਲੋਂ ਚਾਹੁੰਦਾ ਹੈ, ਤੇ ਖਿਆਲ ਕਰਿਓ ਫਿਰ ਕਿਸੇ ਪ੍ਰਕਾਰ ਇਹਦੇ ਮਨ ਦੇ ਵਿੱਚ ਕੋਈ ਸੰਸਾਰ ਦਾ ਭੈ ਤਾਂ ਨਹੀਂ ਹੋਵੇਗਾ ਕਿ ਇਹ ਸੱਚ ਦੇ ਰਾਹ ਉੱਪਰ ਟੁਰ ਪਾਏਗਾ ਜਾਂ ਨਹੀਂ ਟੁਰ ਪਾਏਗਾ। ਕਿਉਂਕਿ ਜਿਹੜੇ ਭਗਤ ਨੇ, ਜਿਹੜੇ ਪੀਰ ਨੇ, ਜਿਹੜੇ ਸੱਚ ਦੇ ਰਾਹ ਦੇ ਮਾਰਗ ਉੱਪਰ ਆਪਣੇ ਕਦਮ ਪਿਆ ਧਰਦੇ ਨੇ, ਰੱਬ ਅਕਾਲ ਪੁਰਖ ਵਾਹਿਗੁਰੂ ਜੀ ਵੱਲੋਂ ਉਹਨਾਂ ਦਾ ਐਗਜ਼ਾਮ ਵੀ ਸਮੇਂ-ਸਮੇਂ ਤੇ ਹੁੰਦਾ ਹੈ। ਕਿਤੇ ਇਹਦਾ ਮਨ ਭਟਕ ਤੇ ਨਹੀਂ ਜਾਏਗਾ, ਥਿੜਕ ਤੇ ਨਹੀਂ ਜਾਏਗਾ, ਡਰ ਤਾਂ ਨਹੀਂ ਜਾਏਗਾ, ਜਾਂ ਲੋਭ ਤੇ ਲਾਲਚ ਵਿੱਚ ਤਾਂ ਨਹੀਂ ਆ ਜਾਏਗਾ। ਪਰਖੀਏ ਤੇ ਸਹੀ।
ਅੱਜ ਮਾਨੋ ਕਰੀਮ ਬਖਸ਼ ਦੀ ਪਰਖ ਹੋ ਰਹੀ ਹੈ ਤੇ ਖੁਦਾ ਅੱਲਾਹ ਤਾਲਾ ਵੱਲੋਂ ਇਹ ਪਰਖ ਜਿਹੜਾ, ਇਹ ਪਰਚਾ ਜਿਹੜਾ ਪਾਇਆ ਗਿਆ ਹੈ। ਕਰੀਮ ਬਖਸ਼ ਦੀ ਝੌਂਪੜੀ ਵਿੱਚ ਮਾਤਾ ਗੁਜਰ ਕੌਰ ਜੀ ਬੈਠੇ ਨੇ, ਸਾਹਿਬਜ਼ਾਦੇ ਨੇ, ਤੇ ਕਰੀਮ ਬਖਸ਼ ਵੇਖਦਾ ਮੇਰੀ ਝੌਂਪੜੀ ਵਿੱਚ ਤੇ ਕੁਝ ਵੀ ਨਹੀਂ ਆ, ਮੈਂ ਕੀ ਖਵਾਵਾਂ, ਕੁਝ ਨਹੀਂ ਹੈ। ਤੇ ਆਪ ਮਾਂ ਜੀ ਨੂੰ ਕਹਿ ਕਰਕੇ ਕਿ ਮੈਂ ਕੁਝ ਬੰਦੋਬਸਤ ਕਰਦਾ ਹਾਂ, ਪਿੰਡ ਵਿੱਚ ਗਿਆ। ਪਿੰਡ ਵਿੱਚ ਜਾ ਕਰਕੇ ਇੱਕ ਮਾਂ, ਇਤਿਹਾਸ ਨੇ ਨਾਮ ਲਿਖਿਆ ਮਾਤਾ ਜਿਊਣੀ, ਮਾਂ ਜਿਊਣੀ, ਉਹਨੂੰ ਇਹ ਸਾਰੀ ਵਾਰਤਾ ਦੱਸੀ ਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਮਾਤਾ ਜੀ ਤੇ ਛੋਟੇ ਲਾਲ ਮੇਰੀ ਝੌਂਪੜੀ ਵਿੱਚ ਬੈਠੇ ਨੇ, ਕੁਝ ਖਾਣ ਨੂੰ ਹੈ ਤੇ ਦੇ। ਕਹਿੰਦੇ ਉਹਨੇ ਪ੍ਰਸ਼ਾਦੇ ਜੋ ਕੁਝ ਤਿਆਰ ਸੀ ਨਾ, ਉਹ ਬੰਨ੍ਹ ਕੇ ਦੇ ਦਿੱਤੇ ਤੇ ਕਹਿਣ ਲੱਗੀ ਮੈਂ ਵੀ ਦਰਸ਼ਨ ਕਰਨ ਆਵਾਂਗੀ। ਉਹ ਵੀ ਨਾਲ ਟੁਰ ਪਈ। ਦੋ ਕੁ ਘੜੀਆਂ ਉਹ ਵੀ ਅੰਦਰ ਬੈਠ ਕੇ ਉਸ ਝੌਂਪੜੀ ਦੇ ਵਿੱਚ ਦਰਸ਼ਨ ਦੀਦਾਰੇ ਪਿਆ ਕਰਦੀ ਹੈ, ਸੇਵਾ ਵਿੱਚ ਬੈਠੀ ਹੈ। ਖਿਆਲ ਕਰਨਾ, ਕਰੀਮ ਬਖਸ਼ ਜਿਸ ਨੂੰ ਕੁੰਮਾ ਮਾਸ਼ਕੀ ਕਰਕੇ ਅਸੀਂ ਚੇਤੇ ਕਰਦੇ ਆ ਨਾ, ਉਸ ਦੀ ਝੌਂਪੜੀ ਛੰਨ ਹੈ ਘਾਹ ਦੀ ਬਣੀ ਹੋਈ, ਤੇ ਉਹਦੇ ਲੀੜੇ ਜਿਹੜੇ ਉਹਨੇ ਪਾਏ ਹੋਏ, ਲੀੜੇ ਵੀ ਫੱਟੇ ਪੁਰਾਣੇ ਕਿਤੇ ਪਾਏ ਹੋਏ, ਖਾਣ ਨੂੰ ਕੋਈ ਰੋਟੀ ਦਾ ਜੁਗਾੜ ਇੰਨਾ ਵੱਡਾ ਨਹੀਂ ਹੈ ਕਿ ਉਹਨੇ ਜਿਹੜਾ ਅਨਾਜ ਦੇ ਭੰਡਾਰ ਲਾ ਕੇ ਰੱਖੇ ਹੋਏ ਨੇ। ਉਹ ਜਿੰਨਾ ਕੁ ਕਮਾਉਂਦਾ ਉਹਨਾਂ ਕੁ ਰਾਤ ਨੂੰ ਖਾਂਦਾ। ਪਰ ਕੁੰਮਾ ਮਾਸ਼ਕੀ ਉਹ ਕਰੀਮ ਬਖਸ਼ ਜਿਹੜਾ ਹੈ ਨਾ, ਉਸ ਦੇ ਮਨ ਅੰਦਰ ਰੱਬ ਅਕਾਲ ਪੁਰਖ ਦੀ ਭਗਤੀ ਹੈ, ਸਿਮਰਨ ਹੈ, ਰੱਬ ਅੱਲਾਹ ਤਾਲਾ ਅਕਾਲ ਪੁਰਖ ਜੀ ਨੂੰ ਚੇਤੇ ਕਰਦਾ ਹੈ, ਦਸਾਂ ਨੌਹਾਂ ਦੀ ਕਿਰਤ ਪਿਆ ਕਰਦਾ ਹੈ। ਇਸ ਲਈ ਉਹਦਾ ਮਨ ਜਿਹੜਾ ਹੈ, ਉਸ ਮਨ ਅੰਦਰ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੱਚ ਦੇ ਮਾਰਗ ਉੱਪਰ ਟੁਰਨ ਦਾ ਚਾਅ ਹੈ, ਚਾਅ ਘਨੇਰਾ। ਉਹਦਾ ਮਨ ਸੱਚਮੁੱਚ ਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਸਮਰਪਿਤ ਹੈ ਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।
ਲਬ, ਲੋਭ, ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਉਹਦਾ ਜੀਵਨ ਇਸ ਤੇ ਖਰਾ ਉਤਰਦਾ ਹੈ, ਉਹਦੀ ਚਾਲ ਨਿਰਾਲੀ ਹੈ। ਅੱਜ ਦਾ ਹੁੰਦਾ, ਅੱਜ ਦੇ ਹਾਲਾਤ ਹੁੰਦੇ, ਅੱਜ ਦਾ ਸਿੱਖ ਵੀ ਭਾਵੇਂ ਕਿਉਂ ਨਾ ਆਉਂਦਾ, ਕਹਿੰਦਾ ਕਿ ਬਾਹਰ ਇੰਨੀਆਂ ਫੌਜਾਂ ਨੇ, ਮੈਂ ਆਪਣੇ ਘਰ ਰੱਖਾਂਗਾ, ਮੇਰੇ ਬੱਚਿਆਂ ਦਾ ਕੀ ਹੋਏਗਾ, ਮੇਰੇ ਘਰ ਘਾਟ ਦਾ ਕੀ ਹੋਏਗਾ, ਮੇਰਾ ਕੀ ਹੋਏਗਾ। ਹੋ ਸਕਦਾ ਹੱਥ ਜੋੜ ਕੇ ਆਖਦਾ ਕਿ ਮਾਤਾ ਜੀ ਮੈਂ ਰਾਤ ਹੀ ਨਹੀਂ ਰੱਖ ਸਕਦਾ ਜੀ, ਤੁਹਾਡੇ ਪਿੱਛੇ ਤੇ ਫੌਜ ਲੱਗੀ ਹੋਈ ਹੈ। ਪਰ ਉਹ ਕਰੀਮ ਬਖਸ਼ ਉਹਦੇ ਹਿਰਦੇ ਅੰਦਰ ਸੱਚਮੁੱਚ ਭਗਤਾਂ ਕੀ ਚਾਲ ਨਿਰਾਲੀ ਹੈ, ਬੇਖੌਫ ਹੈ ਇਸ ਗੱਲ ਤੋਂ, ਬੇਪਰਵਾਹ ਹੈ ਇਸ ਗੱਲ ਤੋਂ, ਕਿਉਂਕਿ ਪਰਵਾਹ ਨਾ ਹੀ ਕਿਸੇ ਕੇਰੀ ਬਾਜ ਸੱਚੇ ਨਾ। ਜਦੋਂ ਸੱਚੇ ਰੱਬ ਅਕਾਲ ਪੁਰਖ ਨਾਲ ਇਸ਼ਕ ਹੋਵੇ ਨਾ, ਫਿਰ ਪਰਵਾਹ ਨਹੀਂ ਕਿਸੇ ਦੀ। ਫਿਰ ਹਾਲਾਤ ਕੀ ਨੇ, ਬਣੇਗਾ ਕੀ, ਹੋਏਗਾ ਕੀ, ਸਾਰੀਆਂ ਗੱਲਾਂ ਪਿੱਛੇ ਰਹਿ ਜਾਂਦੀਆਂ ਨੇ। ਬਸ ਸੱਚੇ ਆਸ਼ਿਕ ਦੀ ਨਿਸ਼ਾਨੀ ਇਹ ਹੈ ਕਿ ਉਹ ਰੱਬ ਦਾ ਸੱਚਾ ਆਸ਼ਿਕ ਬਣ ਕੇ ਸੱਚ ਉੱਪਰ ਮਰ ਮਿਟਣ ਨੂੰ ਤਿਆਰ ਹੋ ਜਾਂਦਾ ਹੈ। ਸੱਚੇ ਆਸ਼ਿਕ ਦੀ ਇਹ ਨਿਸ਼ਾਨੀ ਹੈ। ਇਸ ਲਈ ਕਰੀਮ ਬਖਸ਼ ਜਿਹੜਾ ਉਹ ਬੇਪਰਵਾਹ ਇਸ ਗੱਲ ਤੋਂ ਕਿ ਹੋ ਸਕਦਾ ਕੱਲ੍ਹ ਨੂੰ ਫੌਜ ਆਏਗੀ, ਮੈਨੂੰ ਹੀ ਪਕੜ ਕੇ ਲੈ ਜਾਏ, ਤੇਰੇ ਕੋਲ ਰਾਤ ਨੂੰ ਰੁਕੇ ਨੇ, ਸਾਨੂੰ ਖਬਰ ਮਿਲੀ ਹੈ, ਤੂੰ ਦੱਸਿਆ ਕਿਉਂ ਨਹੀਂ, ਫੜਾਇਆ ਕਿਉਂ ਨਹੀਂ। ਪਰ ਬੇਪਰਵਾਹ ਹੈ ਕਿਉਂਕਿ ਉਹਦਾ ਮਨ ਰੱਬ ਅਕਾਲ ਪੁਰਖ ਦੇ ਨਾਮ ਰੂਪੀ ਰੰਗ ਵਿੱਚ ਰੰਗਿਆ ਹੋਇਆ ਹੈ। ਅਸੀਂ ਆਪਣੇ ਆਪ ਨੂੰ ਵੇਖੀਏ, ਕਰੀਮ ਬਖਸ਼ ਦੀ ਜੀ ਦੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ ਦੇਖੀਏ, ਸਾਡਾ ਮਨ ਇੰਨਾ ਰੱਬ ਦੇ ਇਸ਼ਕ ਵਿੱਚ ਹੋਇਆ ਤੇ ਇੰਨਾ ਬੇਪਰਵਾਹ ਹੋਇਆ। ਸਾਡੇ ਮਨ ਦੇ ਅੰਦਰ ਇੰਨੀ ਕੁ ਦਇਆ ਤੇ ਪਰਉਪਕਾਰ ਦੀ ਭਾਵਨਾ ਪੈਦਾ ਹੋਈ ਹੈ ਕਿ ਹਾਲਾਤ ਕੁਝ ਵੀ ਹੋਣ, ਅਸੀਂ ਸੱਚ ਦਾ ਰਾਹ ਨਹੀਂ ਛੱਡ ਸਕਦੇ, ਸੱਚ ਦਾ ਸਾਥ ਦੇਣਾ ਸਾਡਾ ਮਿਸ਼ਨ ਹੋਵੇ। ਸਾਡੇ ਜੀਵਨ ਦੀ ਕਹਾਣੀ ਦੇ ਅੰਦਰ ਕਿਤੇ ਐਸੇ ਪਲ ਆ ਜਾਣ ਤਾਂ ਅਸੀਂ ਕੀ ਕਰਾਂਗੇ? ਅਸਾਂ ਕਰੀਮ ਬਖਸ਼ ਕੋਲੋਂ ਸਿੱਖਣਾ ਹੈ। ਗੁਰੂ ਨੇ ਬਾਣੀ ਚ ਆਖਿਆ, ਕਹਿਣ ਲੱਗੇ ਖਿਆਲ ਕਰੀਂ, ਉਹ ਐਸਾ ਹੈ, ਉਸਦੀ ਭਗਤੀ ਐਸੀ ਹੈ। ਕਹਿਣ ਲੱਗੇ ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ, ਉਨੀ ਮੰਦੈ ਪੈਰ ਨ ਰੱਖਿਓ, ਕਰ ਸੁਕਿਰਤ ਧਰਮ ਚਲਾਇਆ। ਸੁਕਿਰਤ ਚੰਗੀ ਕਿਰਤ, ਚੰਗੀ ਕਿਰਤ, ਸੁਕਿਰਤ, ਚੰਗਾ ਕੰਮ, ਚੰਗਾ ਕੰਮ ਕਰਨ ਲੱਗਿਆਂ ਉਹਨੇ ਰਤਾ ਦੇਰ ਨਹੀਂ ਕੀਤੀ, ਬਲਕਿ ਉਸ ਚੰਗੇ ਕੰਮ ਨੂੰ, ਉਸ ਪਰਉਪਕਾਰ ਨੂੰ, ਉਸ ਦਇਆ ਨੂੰ ਉਸਨੇ ਆਪਣਾ ਧਰਮ ਬਣਾਇਆ। ਉਹਨੇ ਸਬਰ ਤੇ ਸੰਤੋਖ 'ਚ ਰਹਿ ਕਰਕੇ ਸੇਵਾ ਕੀਤੀ। ਕੋਈ ਲੋਭ ਨਹੀਂ ਕਿ ਮਾਤਾਵਾਂ ਮੇਰੇ ਕੋਲ ਆ ਗਈਆਂ ਤੇ ਮੈਂ ਹੁਣ ਫੌਜ ਬੁਲਾ ਲਵਾਂ ਤੇ ਇਨਾਮ ਲੈ ਲਵਾਂ, ਕੋਈ ਲਾਲਚ ਨਹੀਂ, ਬਲਕਿ ਸੇਵਾ ਹੈ। ਗੁਰੂ ਨੇ ਆਖਿਆ ਸੇਵ ਕੀਤੀ ਸੰਤੋਖ ਹੀ, ਇੰਨਾ ਕੁ ਸੰਤੋਖ ਉਹਦੇ ਹਿਰਦੇ ਅੰਦਰ ਕਿ ਮੇਰਾ ਮੇਰੇ ਜੀਵਨ ਦਾ ਇੱਕ ਇੱਕ ਸਵਾਸ ਮੈਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਅਰਪਣ ਪਿਆ ਕਰਦਾ। ਸੇਵ ਕੀਤੀ ਸੰਤੋਖ ਹੀ, ਜਿਨੀ ਸੱਚੋ ਸੱਚ ਧਿਆਇਆ, ਉਹਨੇ ਸੱਚ ਨੂੰ ਸਮਰਪਿਤ ਹੋਇਆ, ਸੱਚ ਧਿਆਇਆ। ਤੇ ਖਿਆਲ ਕਰਨਾ, ਉਹਨੇ ਮੰਦੇ ਪੈਰ ਨਾ ਰੱਖਿਓ। ਉਹਨੇ ਆਪਣੇ ਕਦਮ ਜਿਹੜੇ ਨੇ ਕਿਤੇ ਐਸੇ ਲੋਭ ਲਾਲਚ ਵਾਲੇ ਪਾਸੇ, ਮੰਦੇ ਵਾਲੇ ਪਾਸੇ ਨਹੀਂ ਰੱਖੇ ਕਿ ਮੈਂ ਫੜਾ ਦੇਵਾਂ ਮੈਨੂੰ ਇਨਾਮ ਮਿਲੇਗਾ। ਉਹਨੇ ਮੰਦੇ ਪੈਰ ਨਾ ਰੱਖਿਓ, ਕਰ ਸੁਕਿਰਤ ਧਰਮ ਕਮਾਇਆ। ਉਹਨੇ ਚੰਗਾ ਕੰਮ ਇਹ ਕੀਤਾ, ਉਸ ਚੰਗੇ ਕੰਮ ਨੂੰ ਧਰਮ ਬਣਾਇਆ। ਉਹਦਾ ਧਰਮ ਹੀ ਇਹ ਬਣ ਗਿਆ ਕਿ ਮੈਂ ਆਪਣਾ ਆਪ ਨਿਛਾਵਰ ਕਰ ਦੇਵਾਂ, ਪਰ ਅੱਜ ਦੀ ਰਾਤ ਮੈਂ ਸੇਵਾ ਖੱਟ ਲਵਾਂ, ਸੇਵਾ ਕਰ ਲਵਾਂ। ਮੇਰੇ ਘਰ ਤੇ ਖੁਦਾ ਅੱਲਾਹ ਤਾਲਾ ਦਾ ਨੂਰ ਆਇਆ ਹੈ, ਨੂਰ ਆਇਆ ਹੈ। ਬਾਣੀ ਨੇ ਬਖਸ਼ਿਸ਼ ਕਰਕੇ ਸਮਝਾਇਆ, ਕਹਿਣ ਲੱਗੇ ਫਿਰ ਕਰੀਮ ਬਖਸ਼ ਨੂੰ ਐਵੇਂ ਨਾ ਸਮਝੀ, ਉਸਨੇ ਜਿਹੜੀ ਸੇਵਾ ਕੀਤੀ ਹੈ ਨਾ, ਜਿਹੜੀਆਂ ਦੋ ਕੁ ਘੜੀਆਂ ਉਹਨੇ ਆਪਣੀ ਝੌਂਪੜੀ ਵਿੱਚ ਖੁਦਾ ਅੱਲਾਹ ਤਾਲਾ ਦੇ ਨੂਰ ਮਾਤਾ ਗੁਜਰ ਕੌਰ ਜੀ ਤੇ ਛੋਟੇ ਲਾਲਾਂ ਦੀ ਸੇਵਾ ਕੀਤੀ ਹੈ ਨਾ, ਬਾਣੀ ਦੇ ਬੋਲਾਂ ਵਿੱਚ ਆਇਆ, ਕਹਿਣ ਲੱਗੇ ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ। ਚੀਰ ਕਹਿੰਦੇ ਕੱਪੜਿਆਂ ਨੂੰ, ਕਹਿੰਦੇ ਕੱਪੜੇ ਪਾਟੇ ਹੋਏ ਨੇ, ਝੌਂਪੜੀ ਵੀ ਟੁੱਟੀ ਭੱਜੀ ਹੈ। ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮਿੰਨਾ। ਨਾ ਵੱਡੀ ਜਾਤ ਦਾ, ਨਾ ਉਹਨੂੰ ਕੋਈ ਜ਼ਿਆਦਾ ਇੱਜ਼ਤ ਮਾਣ ਦੇ ਰਿਹਾ ਹੈ। ਉਹ ਜੰਗਲ ਵਿੱਚ ਬੈਠਾ ਹੋਇਆ ਹੈ, ਉਦਿਆਨ ਜੰਗਲ, ਭਰਮਿੰਨਾ ਭਟਕ ਰਿਹਾ ਹੈ, ਪਰ ਉੱਥੇ ਹੀ ਭਟਕ ਰਿਹਾ ਜੰਗਲ 'ਚ। ਵਾਕਈ ਜੰਗਲ 'ਚ ਸੀ, ਦਰਿਆ ਦੇ ਕਿਨਾਰੇ ਬੈਠਾ ਹੋਇਆ ਝੌਂਪੜੀ ਪਾ ਕਰਕੇ। ਕਹਿਣ ਲੱਗੇ ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮਿੰਨਾ, ਮਿੱਤਰ ਨਾ ਇਠ ਧਨ ਰੂਪ ਹੀਣਾ। ਨਾ ਕੋਈ ਉਹਦਾ ਖਾਸ ਮਿੱਤਰ ਹੈ, ਨਾ ਉਹਦੇ ਕੋਲ ਧਨ ਦੌਲਤ ਹੈ, ਗਰੀਬੜਾ ਜਿਹਾ ਤੇ ਹੈ।
ਛੋਟੀ ਜਿਹੀ ਜਾਤ ਦਾ ਹੈ, ਛੋਟੇ ਮੋਟੇ ਕੰਮ ਕਰਦਾ ਹੈ, ਮਲਾਹ ਦਾ ਕੰਮ ਕਰਦਾ ਹੈ। ਮਿੱਤਰ ਨਾ ਇਠ ਧਨ ਰੂਪ ਕਿਛ ਸਾਕ ਨਾ ਸਿੰਨਾ। ਕੋਈ ਸਾਕ ਸੰਬੰਧੀ ਵੀ ਉਹਦਾ ਜ਼ਿਆਦਾ ਨਹੀਂ ਹੈ, ਕੋਈ ਨੂੰ ਪਿਆਰ ਕਰਨ ਵਾਲਾ ਵੀ ਨਹੀਂ ਹੈ। ਪਰ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਭਿੱਜਿਆ ਹੋਇਆ ਮਨ ਹੈ ਉਹਦਾ। ਇਸ ਕਰਕੇ ਪਿਆਰਿਓ, ਸਾਰੇ ਸ੍ਰਿਸ਼ਟ ਦਾ ਉਹ ਰਾਜਾ ਹੈ। ਸੰਸਾਰ ਉਹਨੂੰ ਆਖਦਾ ਕੁੰਮਾ ਮਾਸ਼ਕੀ, ਸੰਸਾਰ ਉਹਨੂੰ ਆਖਦਾ ਕਰੀਮ ਬਖਸ਼, ਸੰਸਾਰ ਆਖਦਾ ਛੋਟਾ ਜਿਹਾ ਬੰਦਾ ਹੈ, ਨੀਵੀਂ ਜਿਹੀ ਜਾਤ ਦਾ ਹੈ। ਪਰ ਗੁਰੂ ਦੀ ਬਾਣੀ ਦੇ ਬੋਲ ਆਖਦੇ ਨੇ ਪਿਆਰਿਓ, ਨਹੀਂ, ਉਸ ਦੇ ਹਿਰਦੇ ਵਿੱਚ ਰੱਬ ਵਸਦਾ ਹੈ, ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਜੇ, ਸਾਰੀ ਸ੍ਰਿਸ਼ਟੀ ਦਾ ਰਾਜਾ। ਕਹਿਣ ਲੱਗੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪਰਸਨਾ। ਜੇ ਉਹਦੀ ਚਰਨਾਂ ਦੀ ਧੂੜ ਮਿਲ ਜਾਏ ਨਾ ਤੇ ਉਹ ਅਸੀਂ ਮੱਥੇ ਤੇ ਮਸਤਕ ਤੇ ਲਾ ਲਈਏ, ਰੱਬ ਪ੍ਰਸੰਨ ਹੋਏਗਾ। ਤੂੰ ਇਸ ਐਸੇ ਪਿਆਰ ਵਾਲੇ ਗੁਰਮੁਖ ਪਿਆਰੇ ਦੇ ਚਰਨਾਂ ਦੀ ਧੂੜ ਆਪਣੇ ਮਸਤਕ ਨੂੰ ਲਾਈ ਹੈ। ਕੈਸਾ ਹੈ ਉਹ? ਇਤਿਹਾਸ ਨੇ ਖਿਆਲ ਕਰਿਓ, ਆ ਗੁਰੂ ਪਰਿਵਾਰ ਦਾ ਜਿਹੜਾ ਇਤਿਹਾਸ ਹੈ ਨਾ, ਅਨੰਦਪੁਰ ਸਾਹਿਬ ਛੱਡਣ ਤੋਂ ਚਮਕੌਰ ਦੀ ਗੜ੍ਹੀ ਤੇ ਇਧਰੋਂ ਕੁੰਮੇ ਮਾਸ਼ਕੀ ਦੀ ਝੌਂਪੜੀ, ਫਿਰ ਅੱਗੇ ਗੰਗੂ, ਫਿਰ ਅੱਗੇ ਸਰਹੰਦ, ਸਰਹੰਦ ਦੇ ਵਿੱਚ ਵੀ ਸੁੱਚਾ ਆਨੰਦ ਹੋਏਗਾ। ਉੱਥੇ ਫਿਰ ਖਿਆਲ ਕਰਿਓ, ਹਾ ਦਾ ਨਾਰਾ ਮਾਰਨ ਵਾਲਾ ਵੀ ਇੱਕ ਬੈਠਾ ਹੈ, ਸ਼ੇਰ ਖਾਨ। ਇਹ ਗੁਰੂ ਦੀ ਬਾਣੀ ਦਾ ਫਲਸਫਾ ਨਾ ਸਾਨੂੰ ਇਹਨਾਂ ਕਰੈਕਟਰਾਂ ਵਿੱਚੋਂ ਸਮਝ ਆ ਜਾਂਦਾ ਹੈ ਕਿ ਐਸੇ ਵਿਖੜੇ ਹਾਲਾਤਾਂ ਦੇ ਵਿੱਚ ਸੱਚ ਦਾ ਪੱਲਾ ਫੜਨ ਵਾਲੇ ਜਿਹੜੇ ਨੇ, ਇਹ ਜ਼ਰੂਰੀ ਨਹੀਂ ਕਿ ਉਹ ਵੱਡੇ ਧਨਾਢ ਹੋਣ, ਇਹ ਜ਼ਰੂਰੀ ਨਹੀਂ ਕਿ ਉਹ ਵੱਡੇ ਕਿਸੇ ਬਿਜ਼ਨਸਮੈਨ ਦੇ ਘਰਾਣੇ ਵਿੱਚੋਂ ਹੋਣ, ਇਹ ਜ਼ਰੂਰੀ ਨਹੀਂ ਹੈ ਕਿ ਉਹ ਕਿਸੇ ਪ੍ਰਕਾਰ ਸਮਾਜ ਦੇ ਵੱਡਾ ਅਹੁਦਾ, ਵੱਡੀ ਜਾਤ ਦੇ ਹੋਣ। ਨਹੀਂ, ਜਿਨ੍ਹਾਂ ਦੀ ਅੰਦਰ ਮਨ ਦੀ ਜ਼ਮੀਰ ਜਾਗਦੀ ਏ ਥੋੜ੍ਹੀ ਬਹੁਤ ਵੀ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਵਿੱਚ ਹੈ ਨਾ, ਉਹਨਾਂ ਦੇ ਹਿਰਦੇ ਅੰਦਰ ਫਿਰ ਸੱਚ ਦ੍ਰਿੜ ਕਰਵਾ ਦਿੰਦਾ ਹੈ। ਉਹਨਾਂ ਦੇ ਹਿਰਦੇ ਅੰਦਰ ਫਿਰ ਨਿਰਭਉ ਪੈਦਾ ਹੋ ਜਾਂਦਾ ਹੈ। ਉਹ ਫਿਰ ਇਹ ਗੱਲ ਆਪਣੇ ਹਿਰਦੇ ਦੇ ਅੰਦਰ ਬੰਨ੍ਹ ਲੈਂਦੇ ਨੇ, ਨਿਰਭਉ ਸੰਗ ਤੁਮਾਰੇ ਬਸਤਾ, ਇਹ ਡਰਨ ਕਹਾਂ ਤੇ ਆਇਆ। ਉਹਨਾਂ ਦੇ ਹਿਰਦੇ ਅੰਦਰ ਨਿਰਭਉ ਬੈਠਾ ਹੈ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਉਹ ਨਿਰਭਉ ਦੀ ਅਵਸਥਾ ਵਿੱਚ ਬਹਿ ਕਰਕੇ ਫਿਰ ਜੀਵਨ ਦੇ ਸੱਚ ਰੂਪੀ ਕਰਮ ਕਮਾ ਜਾਂਦੇ ਨੇ। ਉਹ ਕਰਮ ਫਿਰ ਇਤਿਹਾਸ ਦੇ ਅੰਦਰ, ਖਿਆਲ ਕਰਿਓ, ਸੁਨਹਿਰੀ ਅੱਖਰਾਂ ਵਿੱਚ ਲਿਖੇ ਜਾਂਦੇ ਨੇ ਤੇ ਰਹਿੰਦੀ ਦੁਨੀਆ ਤੱਕ ਉਹ ਇਤਿਹਾਸ ਸੰਸਾਰ ਨੂੰ ਨਵੀਂ ਸੇਧ ਦਿੰਦਾ ਹੈ, ਜੀਵਨ ਬਖਸ਼ਦਾ ਹੈ, ਸੱਚ ਦਾ ਕਰੈਕਟਰ ਬਖਸ਼ਦਾ ਹੈ। ਇਸ ਲਈ ਆਓ ਅਸਾਂ ਗੁਰੂ ਪਿਆਰਿਆਂ ਦੇ ਗੁਰੂ ਇਹ ਗੁਰ ਇਤਿਹਾਸ ਦੇ ਵਿੱਚੋਂ ਜਿੱਥੇ ਗੁਰੂ ਪਿਆਰਿਆਂ ਨੂੰ, ਗੁਰੂ ਲਾਲਾ ਨੂੰ, ਮਾਤਾ ਜੀ ਨੂੰ ਚੇਤੇ ਕਰ ਰਹੇ ਹਾਂ ਨਾ, ਉੱਥੇ ਨਾਲ ਦੇ ਨਾਲ ਉਹਨਾਂ ਦੇ ਜੀਵਨ ਤੋਂ ਸਿੱਖਿਆ ਲਈਏ ਤੇ ਇਤਿਹਾਸ ਦੇ ਅੰਦਰ ਜਿਹੜੇ ਕਰੈਕਟਰ ਉੱਭਰ ਕੇ ਸਾਹਮਣੇ ਆਏ ਨੇ, ਜਿਹੜੇ ਸਾਡੇ ਸਾਹਮਣੇ ਇੱਕ ਪਾਸੇ ਸੱਚ ਦਾ ਰਾਹ ਤੇ ਦੂਜੇ ਪਾਸੇ ਲੋਭ ਲਾਲਚ ਦਾ ਜਿਹੜਾ ਚਿੱਕੜ ਹੈ, ਉਹ ਵੀ ਦਰਸਾ ਜਾਂਦੇ ਨੇ, ਤੇ ਸਾਨੂੰ ਸੁਚੇਤ ਹੋਣਾ ਪਏਗਾ ਕਿ ਅਸੀਂ ਰਸਤਾ ਕਿਹੜਾ ਚੁਣਨਾ ਹੈ।